ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਮੈਂ ਜਸਵਿੰਦਰ ਔਜਲਾ, ਸੰਯੁਕਤ ਸਕੱਤਰ, ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ। ਅੱਜ ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ ਦੀ ਅ, ਨਾਲ ਇਕਵੰਜਾ ਅਠੱਤਰ ਅਧਿਆਪਕ ਸਾਥੀਆਂ ਦੇ ਨਾਲ ਲੈ ਕੇ ਇਕਵੰਜਾ ਅਠੱਤਰ ਅਧਿਆਪਕਾਂ ਦੇ ਮਸਲੇ ਦੇ ਸੰਬੰਧ ਦੇ ਵਿੱਚ ਡੀਪੀਆਈ ਦਫ਼ਤਰ ਦੇ ਵਿੱਚ ਪਹੁੰਚ ਕੇ ਵੱਖ-ਵੱਖ ਅਧਿਕਾਰੀਆਂ ਦੇ ਨਾਲ ਅ, ਮੀਟਿੰਗ ਕੀਤੀ ਗਈ ਤੇ ਇਸ ਮੀਟਿੰਗ ਦੇ ਵਿੱਚ ਅ, ਜਿੰਨਿਆਂ ਵੀ ਅਧਿਕਾਰੀਆਂ ਨੂੰ ਮਿਲਿਆ ਗਿਆ, ਸਾਰਿਆਂ ਅਧਿਕਾਰੀਆਂ ਨੇ ਇਕਵੰਜਾ ਅਠੱਤਰ ਅਧਿਆਪਕਾਂ ਦੇ ਹੱਕ ਦੀ ਗੱਲ ਜਿਹੜੀ ਹੈਗੀ ਉਹ ਕੀਤੀ ਆ। ਤੇ ਡੀਪੀਆਈ ਸਾਹਿਬ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਆ, ਡੀਪੀਆਈ ਸਾਹਿਬ ਨੇ ਜਿਹੜਾ ਉਹਨਾਂ ਨੂੰ ਸਾਰਾ ਕੇਸ ਜਿਹੜਾ ਇਕਵੰਜਾ ਅਠੱਤਰ ਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਕੇਸ ਸਮਝਾਇਆ ਔਰ ਸਮਝਾਉਣ ਤੋਂ ਬਾਅਦ ਡੀਪੀਆਈ ਸਾਹਿਬ ਨੇ ਜਿਹੜਾ ਹੈਗਾ ਉਹ ਇਹ ਗੱਲ ਕਹੀ ਕਿ ਇਹ ਕੇਸ ਬਿਲਕੁਲ ਮੇਰੇ ਧਿਆਨ ਦੇ ਵਿੱਚ ਹੈਗਾ ਔਰ ਅਸੀਂ ਜਿਹੜਾ ਹੈਗਾ ਉਹ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀ ਇਕਵੰਜਾ ਅਠੱਤਰ ਅਧਿਆਪਕਾਂ ਦਾ ਬਣਦਾ ਹੱਕ ਆ, ਉਹ ਇਹਨਾਂ ਨੂੰ ਦਵਾਇਆ ਜਾਵੇ ਔਰ ਜੋ ਜੋ ਵੀ ਅੜਚਣਾਂ ਇਹਦੇ ਵਿੱਚ ਹੈਗੀਆਂ ਨੇ, ਉਹਨਾਂ ਅੜਚਣਾਂ ਨੂੰ ਜਿਹੜਾ ਹੈਗਾ ਉਹ ਦੂਰ ਕੀਤਾ ਜਾਵੇ। ਤੇ ਇਹਦੇ ਲਈ ਜੋ ਫਾਈਲ ਜਿਹੜੀ ਆ ਉਹ ਪਟੀਸ਼ਨਰ ਤੇ ਨਾਨ ਪਟੀਸ਼ਨਰ ਦਾ ਜੋ ਮੁੱਦਾ ਜਿਹੜਾ ਹੈਗਾ ਉਹ ਇਕਵੰਜਾ ਅਠੱਤਰ ਅਧਿਆਪਕਾਂ ਦੇ ਵਿੱਚ ਬਣਿਆ ਹੋਇਆ, ਉਸ ਨੂੰ ਲੈ ਕੇ ਡੀਪੀਆਈ ਸਾਹਿਬ ਨੇ ਜਿਹੜਾ ਹੈਗਾ ਇਹ ਗੱਲ ਕਹੀ ਆ ਕਿ ਅਸੀਂ ਫਾਈਲ ਜਿਹੜੀ ਹੈਗੀ ਉਹ ਤਿਆਰ ਕੀ- ਕਰਕੇ ਜੋ ਡਿਪਾਰਟਮੈਂਟ ਦੇ ਕੋਲੋਂ ਕਮੀ ਪੇਸ਼ੀ ਰਹਿ ਗਈ ਸੀ ਕਿ ਵਿੱਤ ਵਿਭਾਗ ਦੇ ਕੋਲੋਂ ਮਨਜ਼ੂਰੀ ਨਹੀਂ ਲਈ ਗਈ, ਤੇ ਉਹ ਅਸੀਂ ਫਾਈਲ ਪੂਰੀ ਤਰ੍ਹਾਂ ਤਿਆਰ ਕਰਕੇ ਉਹਨੂੰ ਵਿਚਾਰ ਕੇ ਘੋਖ ਕੇ ਉਹਨੂੰ ਅਸੀਂ ਅੱਗੇ ਜਿਹੜਾ ਹੈਗਾ ਉਹ ਫਾਰਵਰਡ ਕਰਾਂਗੇ। ਉਸ ਤੋਂ ਬਾਅਦ ਅਸੀਂ ਡੀਸੀਐਫਏ ਮੈਡਮ ਹੋਣਾਂ ਨੂੰ ਵੀ ਮਿਲੇ ਆ। ਉਹਨਾਂ ਨੇ ਆਪਣੇ ਕਮੈਂਟਸ ਲਿਖ ਕੇ ਡੀਪੀਆਈ ਸਾਹਿਬ ਨੂੰ ਜਿਹੜਾ ਹੈਗਾ ਉਹ ਫਾਈਲ ਦੁਬਾਰਾ ਭੇਜੀ ਆ ਔਰ ਇਹ ਫਾਈਲ ਜਿਹੜੀ ਹੈਗੀ ਆ ਉਹ ਪਟੀਸ਼ਨਰ ਤੇ ਨਾਨ, ਜਿਹੜੇ ਸਿਰਫ ਨਾਨ ਪਟੀਸ਼ਨਰਸ ਨੇ ਉਹਨਾਂ ਦੇ ਲਈ ਤੇ ਸਮੂਹ ਇਕਵੰਜਾ ਅਠੱਤਰ ਅਧਿਆਪਕ ਜਿਹੜੇ ਹੈਗੇ ਆ, ਉਹਨਾਂ ਸਾਰਿਆਂ ਨੂੰ ਬੈਨੀਫਿਟ ਦੇਣ ਦੇ ਲਈ ਜਾਂ ਉਹਨਾਂ ਦਾ ਬਣਦਾ ਹੱਕ ਦੇਣ ਦੇ ਲਈ ਇਹ ਫਾਈਲ ਲਗਾਤਾਰ ਜਿਹੜੀ ਹੈਗੀ ਉਹ ਪ੍ਰੋਸੈਸ ਦੇ ਵਿੱਚ ਹੈਗੀ ਆ। ਤੇ ਇਹ ਤੋਂ ਬਿਨਾ ਜਿੰਨੇ ਇਕਵੰਜਾ ਅਠੱਤਰ ਦੇ ਨਾਨ ਪਟੀਸ਼ਨਰ ਸਾਥੀ ਨੇ, ਉਹਨਾਂ ਨੂੰ ਅ, ਇਹ ਬੇਨਤੀ ਆ ਕਿ ਚੌਦਾਂ ਤਿੰਨ ਸੌ ਸੱਤ ਕੇਸ ਜਿਹੜਾ ਲੱਗਾ ਹੋਇਆ ਤੇ ਉਹਦੇ ਨਾਲ ਤਿੰਨ ਕਲੱਬ ਹੋਰ ਕੇਸ ਨੇ, ਉਹਨਾਂ ਦੀ ਹੀਅਰਿੰਗ ਜਿਹੜੀ ਹੈਗੀ ਉਹ ਸਿੰਗਲ ਹੈਂਡ ਮੈਡਮ ਅਲਕਾ ਚਤਰਥ ਦੇ ਵੱਲੋਂ ਡੀ- ਅ, ਆਪਣੇ ਕੋਰਟ ਦੇ ਵਿੱਚ ਬੜੇ ਜ਼ੋਰਦਾਰ ਤਰੀਕੇ ਦੇ ਨਾਲ ਪੱਖ ਰੱਖ ਕੇ ਇਹ ਜਿਹੜਾ ਅੱਜ ਅੱਜ ਹੀਅਰਿੰਗ ਜਿਹੜੀ ਹੈਗੀ ਉਹ ਹੋਈ ਹੋਣੀ ਸੀ। ਤੇ ਉਸ ਤੋਂ ਬਾਅਦ ਜਦੋਂ ਅ, ਸਰਕਾਰੀ ਵਕੀਲ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹਦੇ ਲਈ ਇੱਕ ਦਿਨ ਦਾ ਸਮਾਂ ਜਿਹੜਾ ਹੈਗਾ ਉਹ ਮੰਗਿਆ ਤੇ ਹੁਣ ਇਹਦੇ ਉੱਤੇ ਕੱਲ੍ਹ ਨੂੰ ਹੀਅਰਿੰਗ ਜਿਹੜੀ ਹੈਗੀ ਉਹ ਹੋਣੀ ਆ ਤੇ ਉਹਦੇ ਵਿੱਚ ਜੋ ਵੀ ਫੈਸਲਾ ਆਏਗਾ ਉਹ ਸਾਰੇ ਇਕਵੰਜਾ ਅਠੱਤਰ ਅਧਿਆਪਕ ਜਿਹੜੇ ਹੈਗੇ ਉਹ ਵਿਸ਼ਵਾਸ ਰੱਖਣ, ਉਹ ਲਾਗੂ ਜਿਹੜਾ ਹੈਗਾ ਉਹ ਹੋਏਗਾ। ਤੇ ਇਹ ਤੋਂ ਬਿਨਾ ਸਾਥੀਆਂ ਨੂੰ ਇੱਕ ਇਹ ਜ਼ਰੂਰੀ ਬੇਨਤੀ ਆ ਕਿ ਜੋ ਹੋਣਾ ਉਹ ਸਾਰੇ ਇਕਵੰਜਾ ਅਠੱਤਰ ਸਮੂਹ ਅਧਿਆਪਕਾਂ ਦੇ ਲਈ ਜਿਹੜਾ ਹੈਗਾ ਉਹ ਹੋਣਾ। ਇਸ ਕਰਕੇ ਕੋਈ ਵੀ ਜਿਹੜਾ ਹੈਗਾ ਉਹ ਕਿਸੇ ਨੂੰ ਬਹਿਕਾਵੇ ਦੇ ਵਿੱਚ ਆ ਕੇ ਜਾਂ ਪੈਸੇ ਦੇਣੇ ਜਾਂ ਵਕੀਲ ਨਾਮਾ ਕਰਨਾ, ਕੁਝ ਵੀ ਇਦਾਂ ਦਾ ਕਰਨ ਦੀ ਜਿਹੜੀ ਹੈਗੀ ਉਹ ਜ਼ਰੂਰਤ ਨਹੀਂ ਆ। ਸਾਥੀਓ, ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜਾ ਹੈਗਾ ਉਹ ਲੱਗੇ ਹੋਏ ਆ। ਹੁਣ ਵੀ ਜਿਹੜਾ ਹੈਗਾ ਉਹ ਲਗਾਤਾਰ ਕੋਰਟ ਦੇ ਵਿੱਚ ਵੀ ਔਰ ਡੀਪੀਆਈ ਦਫ਼ਤਰ ਦੇ ਵਿੱਚ ਵੀ ਲਗਾਤਾਰ ਜਿਹੜੇ ਹੈਗੇ ਉਹ ਆਉਣ ਜਾਣ ਜਿਹੜਾ ਹੈਗਾ ਉਹ ਲੱਗਿਆ ਰਹਿੰਦਾ। ਤੇ ਇਕਵੰਜਾ ਅਠੱਤਰ ਅਧਿਆਪਕਾਂ ਨੂੰ ਰੈਗੂਲਰ ਕਰਾਉਣ ਦੇ ਹੱਕ ਜੇਕਰ ਆਪਾਂ ਸਾਰਿਆਂ ਨੇ ਏਕੇ ਦੇ ਨਾਲ ਇੱਕ ਦੂਜੇ ਦੇ ਉੱਤੇ ਵਿਸ਼ਵਾਸ ਕਰਕੇ ਲਏ ਆ, ਤੇ ਇਹ ਕੋਰਟ ਕੇਸ ਵੀ ਜਿਹੜਾ ਹੈਗਾ ਉਹ ਸਮੂਹ ਇਕਵੰਜਾ ਅਠੱਤਰ ਅਧਿਆਪਕਾਂ ਦੇ ਉੱਤੇ ਜਿੰਨਾ ਚਿਰ ਇਹ ਲਾਗੂ ਨਹੀਂ ਹੁੰਦਾ, ਲਗਾਤਾਰ ਜਿਹੜਾ ਹੈਗਾ ਉਹ ਆਪਾਂ ਕੋਸ਼ਿਸ਼ ਜਿਹੜੀ ਹੈਗੀ ਉਹ ਕਰਦੇ ਰਵਾਂਗੇ। ਜੇਕਰ ਫਿਰ ਵੀ ਕਿਸੇ ਤਰ੍ਹਾਂ ਦੀ ਅੜਚਣ ਆਉਂਦੀ ਆ, ਅਧਿਆਪਕਾਂ ਨੂੰ ਇਹ ਬੇਨਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਅੜਚਣਾਂ ਦੂਰ ਨਹੀਂ ਹੁੰਦੀਆਂ ਜਾਂ ਸਮੂਹ ਇਕਵੰਜਾ ਅਠੱਤਰ ਅਧਿਆਪਕਾਂ ਨੂੰ ਇਹ ਬੈਨੀਫਿਟ ਨਹੀਂ ਮਿਲਦਾ, ਜਿੱਦਾਂ ਦਾ ਵੀ ਜਥੇਬੰਦੀ ਵੱਲੋਂ ਕੋਈ ਐਕਸ਼ਨ ਜਿਹੜਾ ਹੈਗਾ ਉਹ ਉਲੀਕਿਆ ਜਾਵੇਗਾ ਜਾਂ ਜੋ ਵੀ ਅਗਲਾ ਸਟੈਪ ਜਿਹੜਾ ਹੈਗਾ ਉਹ ਰੱਖਿਆ ਜਾਵੇਗਾ, ਸਮੂਹ ਇਕਵੰਜਾ ਅਠੱਤਰ ਅਧਿਆਪਕ ਜਿਹੜੇ ਹੈਗੇ ਉਸ ਐਕਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਵੀ ਆਪਣੇ ਆਪ ਨੂੰ ਤਿਆਰ ਬਰ ਤਿਆਰ ਰੱਖਣ। ਤੇ ਇੱਕ ਵਾਰੀ ਫਿਰ ਇਹ ਬੇਨਤੀ ਆ ਕਿ ਕਿਸੇ ਨੂੰ ਵਾਧੂ ਪੈਸਾ ਦੇ ਕੇ, ਕਈ ਸਾਥੀ ਜਿਹੜੇ ਹੈਗੇ ਉਹ ਕੇਸ ਨੰਬਰ ਚੌਦਾਂ ਤਿੰਨ ਸੌ ਸੱਤ ਦੇ ਲਈ ਜਿਹੜੇ ਹੈਗੇ ਉਹ ਨਾਲ ਹੋਰ ਵਕੀਲ ਖੜੇ ਕਰਨ ਦੀ ਗੱਲ ਕੀਤੀ ਜਾ ਰਹੀ ਆ। ਸਾਥੀਓ, ਇਹਦੇ ਨਾਲ ਕੁਝ ਨਹੀਂ ਹੋਣਾ। ਜੋ ਸਮੂਹ ਜੱਜ ਨਾ ਕਦੀ ਇਦਾਂ ਦੇਖੂਗਾ ਕਿ ਤੂੰ ਚੌਦਾਂ ਤਿੰਨ ਸੌ ਸੱਤ ਦੇ ਵਿੱਚ ਫਲਾਨੇ ਦਾ ਪਟੀਸ਼ਨਰ ਆ ਜਾਂ ਫਲਾਨੇ ਦਾ ਪਟੀਸ਼ਨਰ ਆ, ਇਹਦਾ ਫੈਸਲਾ ਕਰਤਾ, ਇਹਦਾ ਫੈਸਲਾ ਜਿਹੜਾ ਹੈਗਾ ਉਹ ਛੱਡ ਦਿੱਤਾ, ਇਦਾਂ ਦਾ ਕੁਝ ਹੋਣ ਵਾਲਾ ਨਹੀਂ ਹੈਗਾ। ਜੋ ਹੋਣਾ ਉਹ ਚੌਦਾਂ ਤਿੰਨ ਸੌ ਸੱਤ ਦੇ ਅੰਡਰ ਜਿੰਨੇ ਵੀ ਪਟੀਸ਼ਨਾਂ ਹੋਰ ਵੀ ਨੇ, ਉਹਨਾਂ ਸਾਰਿਆਂ ਅਧਿਆਪਕਾਂ ਦੇ ਉੱਤੇ ਜਿਹੜਾ ਹੈਗਾ ਉਹ ਲਾਗੂ ਹੋਣਾ। ਤੋਂ ਇਸ ਕਰਕੇ ਪੈਨਿਕ ਦੇ ਵਿੱਚ ਆ ਕੇ ਆਪਾਂ ਐਵੇਂ ਪੈਸੇ ਜਿਹੜੇ ਹੈਗੇ ਉਹ ਆਪਣੇ ਬਰਬਾਦ ਨਾ ਕਰੀਏ। ਜਥੇਬੰਦੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਲਗਾਤਾਰ ਕੋਸ਼ਿਸ਼ ਦੇ ਵਿੱਚ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਸੇ ਤਰ੍ਹਾਂ ਕੰਮ ਜਿਹੜੇ ਹੈਗੇ ਉਹ ਕਰਦੀ ਰਹੇਗੀ। ਜਿੰਨਾ ਚਿਰ ਇਕਵੰਜਾ ਅਠੱਤਰ ਦੇ ਸਮੁੱਚੇ ਅਧਿਆਪਕਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਮਿਲਦੇ, ਜਥੇਬੰਦੀ ਲਗਾਤਾਰ ਸੰਘਰਸ਼ ਜਿਹੜੀ ਹੈਗੀ ਉਹ ਕਰਦੀ ਰਹੇਗੀ। ਤੇ ਅੱਜ ਦੇ ਜਿਹੜਾ ਹੈਗਾ ਇਸ ਮੀਟਿੰਗ ਦੇ ਵਿੱਚ ਡੈਮੋਕ੍ਰੈਟਿਕ ਟੀਚਰਸ ਫਰੰਟ ਦੇ ਸੂਬਾ ਪ੍ਰਧਾਨ ਵਿਕਰਮਦੇਵ ਜੀ ਤੇ ਸੰਯੁਕਤ ਸਕੱਤਰ ਮੁਕੇਸ਼ ਗੁਜਰਾਤੀ ਜੀ ਤੇ ਜਿਹੜਾ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ ਵਿਕਰਮਦੇਵ ਜੀ, ਸੌਰੀ ਵਿਕਰਮਜੀਤ ਜੀ ਤੇ ਨਾਲ ਚੌਦਾਂ ਤਿੰਨ ਸੌ ਸੱਤ ਦੇ ਮੇਨ ਪਟੀਸ਼ਨਰ ਲਖਵੀਰ ਠੁੱਲੀਵਾਲ, ਅਸੀਂ ਸਾਰੇ ਸਾਥੀ ਜਿਹੜੇ ਹੈਗੇ ਉਹ ਅੱਜ ਦੇ ਇਸ ਜੋ ਕਾਰਵਾਈ ਪਾਈ ਆ ਉਹਦੇ ਵਿੱਚ ਸ਼ਾਮਲ ਸੀ। ਤੇ ਹੁਣ ਗੱਲ ਜਿਹੜੀ ਹੈਗੀ ਉਹ ਸਾਡੇ ਸਤਿਕਾਰਯੋਗ ਸੂਬਾ ਪ੍ਰਧਾਨ ਵਿਕਰਮਦੇਵ ਜੀ ਜਿਹੜੇ ਹੈਗੇ ਉਹ ਰੱਖਣਗੇ। ਵਿਕਰਮਦੇਵ।
ਸਾਥੀਓ, ਇੱਕ ਤਾਂ ਗੱਲ ਸਪਸ਼ਟ ਹੋ ਜਾਣੀ ਚਾਹੀਦੀ ਹੈ ਤੁਹਾਨੂੰ ਕਿ ਇਕਵੰਜਾ ਅਠੱਤਰ ਅਧਿਆਪਕਾਂ ਨੂੰ ਪਰਖ ਸਮੇਂ ਦੇ ਵਿੱਚ ਪੂਰਾ ਸਕੇਲ ਮਿਲਣਾ ਇਹ ਪਹਿਲਾਂ ਹੀ ਮਿਲ ਜਾਣਾ ਚਾਹੀਦਾ ਸੀ। ਪਹਿਲਾਂ ਬੇਇਨਸਾਫੀ ਹੋਈ ਆ, ਕਿਉਂਕਿ ਇਹ ਸਪਸ਼ਟ ਸੀ ਕਿ ਪੰਦਰਾਂ ਜਨਵਰੀ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦੀ ਸ਼ੁਰੂ ਹੋਈ ਇਹਨਾਂ ਦੀ ਭਰਤੀ ਆ, ਇਹਨਾਂ ਦਾ ਇਸ਼ਤਿਹਾਰ ਪੁਰਾਣਾ, ਭਰਤੀ ਪੁਰਾਣੀ, ਤਾਂ ਉਦੋਂ ਧੱਕਾ ਹੋਇਆ। ਤਾਂ ਹੁਣ ਵੀ ਬਿਲਕੁਲ ਸਪਸ਼ਟ ਆ, ਇਹ ਸਾਰੇ ਅਧਿਆਪਕਾਂ ਨੂੰ ਅਸੀਂ ਕਹਿੰਦੇ ਆ ਕਿ ਕਿਸੇ ਨੂੰ ਪੈਨਿਕ ਚ ਆਉਣ ਦੀ ਲੋੜ ਨਹੀਂ ਹੈਗੀ। ਕਿ ਦੇਖੋ, ਜਦੋਂ ਪਟੀਸ਼ਨਰਾਂ ਦੇ ਉੱਪਰ ਜਿਹੜਾ ਫੈਸਲੇ ਦੀ ਗੱਲ ਆ ਰਹੀ ਹੈ ਕਿ ਪਟੀਸ਼ਨਰ, ਨਾਨ ਪਟੀਸ਼ਨਰ, ਇਹ ਜਿੰਨੀ ਵੀ ਅਸੀਂ ਸਾਰੀ ਪ੍ਰੋਸੈਸ ਚੋਂ ਲੰਘੇ ਆ ਨਾ, ਚਾਹੇ ਡੀਪੀਆਈ ਨੂੰ ਮਿਲਿਆ, ਹੋਰ ਅਧਿਕਾਰੀਆਂ ਨੂੰ ਮਿਲਿਆ, ਇੱਕ ਗੱਲ ਸਪਸ਼ਟ ਆ ਕਿ ਇੱਕ ਕਾਡਰ 'ਚ ਦੋ ਤਰ੍ਹਾਂ ਦੇ ਸਕੇਲ ਨਹੀਂ ਹੋ ਸਕਦੇ। ਜੇ ਕੁਝ ਪਟੀਸ਼ਨਰਸ ਤੇ ਲਾਗੂ ਹੋ ਗਿਆ ਤਾਂ ਉਹ ਬਾਕੀਆਂ ਤੇ ਵੀ ਹੋਊਗਾ। ਜਿਹੜੀ ਕੋਰਟ ਕੇਸ ਦੀ ਸਾਥੀ ਨੇ ਗੱਲ ਕੀਤੀ ਆ ਚੌਦਾਂ ਤਿੰਨ ਸੌ ਸੱਤ ਵਾਲੀ ਦੀ, ਉਸ ਬਾਰੇ ਵੀ ਅਸੀਂ ਅੱਜ ਡੀਪੀਆਈ ਸਾਹਿਬ ਨੂੰ ਗੱਲ ਕੀਤੀ ਆ ਕਿ ਅੱਜ ਦੇਖੋ ਅਰਲੀ ਹੀਅਰਿੰਗ ਕਰਵਾਈ ਆ ਸਾਥੀਆਂ ਨੇ, ਲਖਵੀਰ ਸਿੰਘ ਤੇ ਬਾਕੀ ਪਟੀਸ਼ਨਰ ਨੇ ਜਿਹੜੇ, ਤਾਂ ਵੀ ਹੁਣ ਕੱਲ ਦਾ ਜਿਹੜਾ ਹੁਣ ਅਗਲੀ ਡੇਟ ਪਈ ਆ ਕਿ ਤੁਸੀਂ ਸਰਕਾਰੀ ਵਕੀਲ ਨਾਲ ਤਾਲਮੇਲ ਕਰਕੇ ਹੁਣ ਉਸ ਨੂੰ ਵੀ ਇਹਦੇ ਨਾਲ ਹੀ ਕਲੱਬ ਕਰੋ। ਜੋ ਫੈਸਲਾ ਪਹਿਲਾਂ ਪਿਛਲੇ ਕੇਸ ਤੇ ਆਇਆ ਹੋਇਆ ਕਿ ਫੁੱਲ ਸਕੇਲ ਦੇਣਾ ਪਰਖ ਸਮੇਂ ਦੇ ਵਿੱਚ, ਉਹੀ ਉਸ ਦੇ ਉੱਪਰ ਇੰਪਲੀਮੈਂਟ ਕਰ ਦਿੱਤਾ ਜਾਵੇ। ਇਸ ਕਰਕੇ ਇਕਵੰਜਾ ਅਠੱਤਰ ਵਾਲੇ ਸਾਥੀ ਤੇ ਨਾਲ ਡੀਟੀਐਫ ਬਿਲਕੁਲ ਤਹੱਈਆ ਕੀਤਾ ਹੋਇਆ ਕਿ ਉਧਰੋਂ ਜਿਹੜੇ ਪਟੀਸ਼ਨਰਸ ਪੈਂਡਿੰਗ ਨੇ ਜਿਨ੍ਹਾਂ ਦਾ ਕੇਸ, ਉਹ ਵੀ ਜਲਦੀ ਤੋਂ ਜਲਦੀ ਹੱਲ ਕਰਵਾ ਲਈਏ, ਕਿਉਂਕਿ ਡਿਸਪੋਜ਼ ਆਫ ਹੋਣਾ ਬਣਦਾ ਜਦੋਂ ਇੱਕ ਫੈਸਲਾ ਆ ਹੀ ਗਿਆ ਕਿ ਪੂਰਾ ਸਕੇਲ ਦੇਣਾ ਪਰਖ ਸਮੇਂ ਦੇ ਵਿੱਚ। ਤੇ ਇੱਕ ਜਿਹੜਾ ਜਨਰਲਾਈਜ਼ ਕਰਨ ਵਾਲਾ ਮਾਮਲਾ ਹੈਗਾ, ਉਸ ਦੇ ਉੱਪਰ ਵੀ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤੇ ਤੁਹਾਨੂੰ ਇਹ ਪਤਾ ਕਿ ਡੀਟੀਐਫ ਸਿਰਫ ਮਿਲਣ ਮਿਲਾਉਣ ਵਾਲੇ ਗੱਲ ਤੱਕ ਨਹੀਂ ਸੀਮਿਤ ਰਹਿੰਦੀ ਹੁੰਦੀ। ਹੁਣ ਮਿਲ ਰਹੇ ਹਾਂ, ਮੰਗ ਪੱਤਰ ਦੇ ਰਹੇ ਹਾਂ, ਮੀਟਿੰਗ ਕਰ ਰਹੇ ਹਾਂ, ਪਰ ਜੇ ਮਸਲਾ ਹੱਲ ਨਹੀਂ ਹੁੰਦਾ ਤਾਂ ਇਹਨੂੰ ਅੱਗੇ ਐਜੀਟੇਸ਼ਨ ਤੱਕ ਲੈ ਕੇ ਜਾਵਾਂਗੇ। ਤੇ ਜਿਹੜੀ ਕੁਝ ਜ਼ਿਲ੍ਹਿਆਂ ਦੇ ਵਿੱਚ ਸਮੱਸਿਆ ਆ ਰਹੀ ਸੀ ਕਿ ਜਿਹੜੀ ਨਾਨ ਪਟੀਸ਼ਨਰਾਂ ਦੇ ਜਿਹੜੇ ਬਿੱਲ ਨੇ ਉਹ ਬੈਟ ਨਹੀਂ ਕੀਤੇ ਜਾ ਰਹੇ ਸੀ, ਉਹਦੇ ਬਾਰੇ ਵੀ ਡੀਸੀਐਫਏ ਨਾਲ ਗੱਲ ਕੀਤੀ ਆ ਤੇ ਉਹਨਾਂ ਨੇ ਜਿਵੇਂ ਸੰਗਰੂਰ ਜ਼ਿਲ੍ਹੇ ਦੀ, ਮਲੇਰਕੋਟਲੇ ਜ਼ਿਲ੍ਹੇ ਦੀ ਸਮੱਸਿਆ ਸੀ, ਉੱਥੇ ਫੋਨ ਕਰਕੇ ਸੈਕਸ਼ਨ ਅਫਸਰ ਨੂੰ ਉਹਨਾਂ ਨੂੰ ਹਦਾਇਤ ਵੀ ਦਿੱਤੀ ਆ ਕਿ ਪਟੀਸ਼ਨਰ ਨਾਨ ਪਟੀਸ਼ਨਰ ਦੇ ਵਿੱਚੋਂ ਆਪਾਂ ਨੇ ਬਾਈਫਰਕੇਟ ਕਰਕੇ ਬੈਟਿੰਗ ਰੋਕਣੀ ਨਹੀਂ ਹੈਗੀ, ਨਾਨ ਪਟੀਸ਼ਨਰਾਂ ਦੀ ਵੀ ਜਿਹੜੇ ਬਿੱਲ ਨੇ ਉਹ ਬੈਟ ਕਰਨੇ ਨੇ। ਇਸ ਕਰਕੇ ਲਗਾਤਾਰ ਯਤਨਸ਼ੀਲ ਆ, ਭਰੋਸਾ ਰੱਖੋ, ਵਿਸ਼ਵਾਸ ਰੱਖੋ, ਇਹ ਮਾਮਲਾ ਵੀ ਹੱਲ ਕਰਾਵਾਂਗੇ। ਕਈ ਵਾਰੀ ਆਪਾਂ ਪੈਨਿਕ ਦੇ ਵਿੱਚ ਆ ਜਾਂਦੇ ਆ ਕਿ ਪਤਾ ਨਹੀਂ ਇਹ ਫੈਸਲਾ ਜਿਹੜਾ ਇਹ ਇੱਕ ਤੇ ਲਾਗੂ ਹੋ ਜੂ, ਦੂਜੇ ਤੇ ਨਹੀਂ ਲਾਗੂ ਹੋਊਗਾ। ਵਿਭਾਗ ਦਾ ਫੈਸਲਾ ਫੈਸਲਾ ਜਨਰਲਾਈਜ਼ ਕਰਨ ਦਾ ਇਕਵੰਜਾ ਅਠੱਤਰ ਸਾਰਿਆਂ ਦੇ ਉੱਪਰ ਆ ਤੇ ਉਹਨੂੰ ਲਾਗੂ ਕਰਵਾ ਕੇ ਰਹਾਂਗੇ। ਉਹਦੇ ਲਈ ਗੱਲਬਾਤ ਵੀ ਆ, ਮੀਟਿੰਗਾਂ ਵੀ ਨੇ ਤੇ ਉਹਦੇ ਲਈ ਐਜੀਟੇਸ਼ਨ ਵੀ ਹੋਊਗਾ। ਬਸ ਤਿਆਰ ਬਰ ਤਿਆਰ ਰਹੀਏ।
Finish. Finish.